ਸ਼੍ਰੀ ਹਰਮੰਦir ਸਾਹਿਬ ਵਿਖੇ ਹਰ ਰੋਜ਼ ਲੱਖਾਂ ਹੀ ਸੰਤਾਂ ਦੇਸ਼ਾਂ ਵਿਦੇਸ਼ਾਂ ਵਿੱਚੋਂ ਨਮਸਤਕ ਹੋਣ ਦੇ ਲਈ ਦੂਰ ਦਰਾਡੇ ਤੋਂ ਸ਼੍ਰੀ ਹਰਮੰਦir ਸਾਹਿਬ ਵਿਖੇ ਪਹੁੰਚਦਿਆਂ ਨੇ ਸੰਤਾਂ ਪਹਿਲਾਂ ਹੀ ਬੁਕਿੰਗ ਕਰਦਿਆਂ ਨੇ ਪਰ ਉਹਨਾਂ ਦੇ ਨਾਲ ਕਈ ਠੱਗ ਠੱਗੀ ਵੀ ਕਰ ਜਾਂਦੇ ਨੇ ਜਿਸ ਦੇ ਚੱਲਦੇ ਸੰਤਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਤੇ ਆਸਤਾ ਦੇ ਕੇਂਦਰ ਸਤਖੰਡ ਸ਼੍ਰੀ ਹਰਮੰਦir ਸਾਹਿਬ ਆਉਣ ਵਾਲੀਆਂ ਸੰਤਾਂ ਨਾਲ ਠੱਗੀ ਹੋਣਾ ਬੇਹਤ ਚਿੰਤਾ ਦਾ ਵਿਸ਼ਾ ਹੈ ਇਸ ਸਬੰਧੀ ਮੈਨੇਜਰ ਗੁਰਪ੍ਰੀਤ ਸਿੰਘ ਨੇ ਇਸ ਸਬੰਧੀ ਸਾਰੀ ਜਾਣਕਾਰੀ ਦਿੱਤੀ ਹੈ। ਸੰਤ ਸ੍ਰੀ ਹਰਮੰਦਰ ਸਾਹਿਬ ਦੇ ਸੰਗਾਂ ਦੂਰ ਦਰਾਡੇਆਂ ਤੋਂ ਨਤਮਸਤਕ ਹੋਣ ਲਈ ਇੱਥੇ ਆਉਂਦੀਆਂ ਅਤੇ ਲੋਕਾਂ ਦੀ ਬੜੀ ਸ਼ਰਧਾ ਹੁੰਦੀ ਹੈ ਕਿ ਸਾਨੂੰ ਰਹਿਣ ਦਾ ਪ੍ਰਬੰਧ ਸਾਨੂੰ ਸਰਾਵਾਂ ਦੇ ਵਿੱਚ ਹੀ ਜਿਹੜੀ ਰਹਿਸ਼ਕ ਮਿਲੇ। ਇਹਦੇ ਨਾਲ ਜਿਹੜੀਆਂ ਸਾਡੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦੋ ਸਰਾਵਾਂ ਮਾਤਾ ਗੰਗਾ ਜੀ ਨਿਵਾਸ ਅਤੇ ਸਾਰਾ ਗੜੀ ਨਿਵਾਸ ਜਿਹੜੀ ਆ ਉਹ ਔਨਲਾਈਨ ਸੰਗਤਾਂ ਦੀ ਸਹੂਲਤ ਵਾਸਤੇ ਕੀਤੀਆਂ। ਪਰੰਤੂ ਇਸ ਦੇ باوجود ਜੜੀ ਸੰਗਤਾਂ ਨੂੰ ਸਹੂਲਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਨੇ ਮਿਲਦੀ ਆ ਉਹਦੇ ਨਾਲ ਜਿਹੜੇ ਸਾਈਬਰ ਠੱਗਾ ਉਹ ਵੀ ਐਕਟਿਵ ਹੋ ਜਾਂਦੇ ਆ तकरीबन ਸਾਲ ਤੋਂ ਪਹਿਲਾਂ ਵੀ ਇਹੋ ਜਿਹੇ ਮਾਮਲੇ ਸਾਰਾਗੜੀ ਨਿਵਾਸ ਤੇ ਆਏ ਸੀ ਕਿ ਉਹ ਸਾਈਬਰ ਠੱਗ ਸਾਰਾਗੜੀ ਨਿਵਾਸ ਤੇ ਜਿਹੜੀਆਂ ਸਾਡੀਆਂ ਆਨਲਾਈਨ ਸ੍ਰਾਵਾਂ ਉਹਨਾਂ ਦੇ ਨਾਂ ਤੇ ਠੱਗੀ ਮਾਰ ਕੇ ਲੋਕਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾਉਂਦੇ ਆ ਇਥੋਂ ਤੱਕ ਨਹੀਂ ਕਿ ਉਹ ਆਪਣੇ ਸਿਰਫ ਕਰਾਇਏ ਤੱਕ ਸੀਮਤ ਨਹੀਂ ਰਹਿੰਦੇ ਉਹ ਲੋਕਾਂ ਦਾ ਜੜਾ ਵੀ ਜਿੰਨਾ ਉਹਨਾਂ ਦੇ ਅਕਾਊਂਟ ਚ ਪੈਸਾ ਹੁੰਦਾ ਉਹ ਸਾਰਾ ਇਹਦਾ ਸਾਰਾ ਆਪਣੇ ਖਾਤੇ 'ਚ ਟਰਾਂਸਫਰ ਕਰਾ ਦਿੰਦੇ ਆ ਇਸ ਦੇ ਤਹਿਤ ਅਸੀਂ ਜਿਹੜੀਆਂ ਸ਼੍ਰੋਮਣੀ ਕਮੇਟੀ ਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਸ਼ਾਸਨ ਨੂੰ ਲਿਖਤੀ ਸ਼ਿਕਾਇਤਾਂ ਵੀ ਦੇ ਚੁੱਕੇ ਹਾਂ ਵਰਬਲੇ ਵੀ ਆਪ ਵੀ ਜਾ ਕੇ ਮਿਲ ਚੁੱਕੇ ਹਾਂ ਪਰੰਤੂ ਅਜੇ ਤੱਕ ਸਰਕਾਰ ਵੱਲੋਂ ਸਾਖ ਉਹਨਾਂ ਦਾ ਕੋਈ ਸਾਨੂੰ ਰਿਸਪਾਂਸ ਨਹੀਂ ਮਿਲਦਾ ਬੰਦੇ ਉਸੇ ਤਰ੍ਹਾਂ ਨਹੀਂ 2-4 ਮਹੀਨੇ ਵਿੱਚ ਬੰਦ ਹੋ ਜਾਂਦੇ ਆ ਫਿਰ ਅੱਜ ਤਕਰੀਬਨ ਉਹਨਾਂ 3-4 ਦਿਨ ਪਹਿਲਾਂ 2-3 ਮਾਮਲੇ ਦੁਬਾਰਾ ਫਿਰ ਸਾਹਮਣੇ ਆਏ ਆ ਇੱਕ ਤੇ ਸਾਰਾ ਗਣੀ ਨਵਾਸ ਦੇ ਦੋ ਮਾਮਲੇ ਆ ਇੱਕ ਗੁਰੂ ਹਰਗੋਬਿੰਦ ਨਵਾਸ ਜਿਹੜੀ ਕਿ ਸਾਡੀ ਸਨਾ ਆਨਲਾਈਨ ਵੀ ਨਹੀਂ ਆ ਉਹ ਸਾਈਬਰ ਧੱਕ ਸਾਡੀਆਂ ਸਰਾਮਾਂ ਦੀਆਂ ਫੋਟੋਆਂ ਕੱਢਦੇ ਆ ਸਾਡੀਆਂ ਸਰਾਮਾਂ ਦੇ ਜਟੇ ਆ ਕਮਰੇ ਆ ਉਹਨਾਂ ਦੇ ਅੰਦਰ ਜਾ ਕੇ ਫੋਟੋ ਖਿੱਚ ਕੇ ਉਹ ਵੈਬਸਾਈਟ ਤੇ ਆਪਣੀ ਵੈਬਸਾਈਟ ਜਾਲੀ ਕ੍ਰੀਏਟ ਕਰਕੇ ਸੰਗਤਾਨ ਨੂੰ ਪਰਮਾਉਂਦੇ ਆ ਜੀ ਤੁਹਾਨੂੰ ਉਹਦੇ ਆ ਕਮਰਾ ਮਿਲ ਜੂਗਾ ਜੇ ਕੋਈ ਕਹਿੰਦਾ ਸਾਡੀ ਬੁਕਿੰਗ ਨਹੀਂ ਹੈ ਉਹਨਾਂ ਨੇ ਫੇਰ ਕਹਿੰਦੇ ਤੇ ਅਸੀਂ ਕੋਈ ਰਿਪੋਰਟ ਭੇਜਦੇ ਆ ਕਿ ਇਹ ਦੁਬਾਰਾ ਇੱਥੇ ਪੈਸੇ ਪਾ ਦੋ ਤੇ ਸੰਗਤਾਂ ਇੰਡੀਆਂ ਲਗਾਤਾਰ ਠੱਗੀ ਦਾ ਸ਼ਿਕਾਰ ਹੋਈ ਜਾਂਦੀਆਂ ਮੇਰੀ ਜਿੱਥੇ ਸੰਗਤਾਂ ਨੂੰ ਤੇ ਪ੍ਰਸ਼ਾਸਨ ਨੂੰ ਇਹ ਅਪੀਲ ਵੀ ਆ ਤੇ ਬੇਨਤੀ ਵੀ ਆ ਕਿ ਘਟੋ ਘਟ ਜਿਹੜੇ ਇਹੋ ਜਿਹੇ ਸਾਈ ਭਟਾ ਗਿਆ ਉਹਨਾਂ ਦੀ ਠੱਗੀ ਸਰਕਾਰਾਂ ਵੱਲੋਂ ਆਪਾਂ ਜਦੋਂ ਕੋਈ ਕਾਲ ਕਰਦੇ ਆਂ ਸਰਕਾਰਾਂ ਸਾਨੂੰ ਅਵੇਅਰ ਕਰਦੀਆਂ ਕਿ ਜਿਹੜੇ ਸਾਈਬਰ ਠੱਗ ਆ ਉਹ ਤੁਹਾਨੂੰ ਠੱਗੀ ਦਾ ਸ਼ਿਕਾਰ ਬਣਾਉਂਦੇ ਆਂ ਤੁਸੀਂ ਕੋਈ ਤੁਹਾਨੂੰ ਕੋਈ KYC ਜਾਂ ਕੋਈ ਹੋਰ ਤੁਹਾਨੂੰ ਮਿਲਦੀ ਆ ਤੇ ਉਹਦੇ ਤੇ ਕੋਈ ਗੌਰ ਨਾ ਕੀਤਾ ਜਾਵੇ ਇਹ ਸਾਈਬਰ ਠੱਗ ਪਰੰਤੂ ਜਿਹੜੇ ਲੋਕ ਆਜ ਕੱਲ ਲੋਕਾਂ ਕੋਲ ਟਾਈਮ ਨਹੀਂ ਹੈਗਾ ਉਹ ਸਾਈਬਰ ਠੱਗਾਂ ਦਾ ਸ਼ਿਕਾਰ ਝਟ ਹੋ ਜਾਂਦੇ ਆਂ ਤੇ ਜਿਹੜੀ ਸ੍ਰੋਮਣੀ ਗੁਰਦਾਰ ਪ੍ਰਬੰਧਕ ਕਮੇਟੀ ਵੱਲੋਂ ਸ਼ਰਧਾ ਨਾਲ ਜਿਹੜੇ ਲੋਕ ਸੇਵਾ ਭਾਵਨਾ ਨਾਲ ਇੱਥੇ ਦਰਸ਼ਨ ਕਰਨ ਆਏ ਉਹਨਾਂ ਦੇ ਮਨਾਂ ਨੂੰ ਬਹੁਤ ਹੀ ਠੇਸ ਪਹੁੰਚੀ ਆ ਮੈਂ ਪ੍ਰਸ਼ਾਸਨ ਨੂੰ ਫੇਰ ਦੁਬਾਰਾ ਅਪੀਲ ਕਰਦਾ ਕਿ ਕਿਰਪਾ ਇਹੋ ਜਿਹੇ ਸਾਈਬਰ ਧੰਗਾ ਨੂੰ ਥੱਲ ਪਾਈ ਜਾਵੇ ਤਾਂ ਜੋ ਲੋਕ ਉਹ ਆਪਣਾ ਸੰਦੇਸ਼ ਪਤਾ ਰੱਖੇ ਕਿ ਕੀ ਨਾਮ ਦੇ ਕਿਸਵਰੇ ਨਾਲ ਕਿ ਇਹ ਐਕਚੁਅਲੀ ਨੰਬਰ ਉਹਦਾ ਅਜੇ ਵੀ ਚੱਲਦਾ ਕਾਲ ਮੈ ਉਹਨੇ ਕਰਕੇ ਵੇਖੀ ਫਿਰ ਹਾਲ ਉਹਦੀ ਡਾਇਰੈਕਟ ਕਾਲ ਨਹੀਂ ਹੁੰਦੀ ਵਟਸਐਪ ਤੇ ਕਾਲ ਹੋ ਚੁੱਕਦਾ ਜਦੋਂ ਆਣ ਕੇ ਜਿਹੜੀ ਸੰਗਤ ਸਾਰਾ ਅਗਲੇ ਨਵਾਸ ਨੂੰ ਦੁਬਾਰਾ ਕਾਲ ਕਰਦੀ ਉਹਨੂੰ ਪਤਾ ਲੱਗ ਜਾਂਦਾ ਕਿ ਸੰਗਤ ਉੱਥੇ ਪਹੁੰਚ ਗਈ ਹੈ ਉਦੋਂ ਉਸ ਟਾਈਮ ਤੇ ਉਹ ਫੋਨ ਬੰਦ ਕਰ ਲੈਂਦਾ ਹੁਣ ਵੀ ਜਿਹੜਾ ਫੋਨ ਉਹਦਾ ਚੱਲਦਾ ਪਰ ਫੋਨ ਤਕਰੀਬਨ ਆਊਟ ਆਫ ਸਟੇਟ ਹੀ ਲੱਗਦਾ ਕੋਈ ਕਿਉਂਕਿ ਇਤੋਂ ਦੀ ਭਾਸ਼ਾ ਨਹੀਂ ਬੋਲਦੀ ਜਿਹੜਾ ਕਾਲ ਆਈਡੀ ਵਾਲੇ ਇਹ ਰੀਤੇ ਸਰਕਾਰ ਨੂੰ ਚਾਹੀਦਾ ਕਿ ਇਹਨੂੰ ਠੱਲ ਪਾਈ ਜਾਵੇ ਤੇ ਹੁਣ ਕਹੋ ਕਿ ਬੰਦ ਕਰਾਂਗੇ ਵੀ ਕਿਸਮ ਕੀਤਾ ਜਾ ਕੋਈ ਪੁਲਿਸ ਨੂੰ ਸਾਡੇ ਹਾਂਜੀ ਬਿਲਕੁਲ ਕੀਤਾ ਜਾਊਗਾ ਅਸੀਂ ਆਪਣੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਕੋਲੋਂ ਰਿਟਰਨ ਕੰਪਲੀਟ ਦੁਬਾਰਾ ਕਰਕੇ ਆਵਾਂਗੇ ਸਾਡਾ ਆਈਟੀ ਵਿੰਗ ਆ ਅਸੀਂ ਉਹਨਾਂ ਨੂੰ ਵੀ ਆਦਾ ਹੈਲਪ ਕੀਤੀ ਆ ਕਿ ਜਿਹੜੇ ਇਹੋ ਜਿਹੇ ਜਾਲੀ ਵੈਬਸਾਈਟ ਬਣੀਆਂ ਵਾਂ ਉਹਨਾਂ ਨੂੰ ਤਰ੍ਹਾਂ ਤੇ ਹੀ ਬੰਦ ਕੀਤਾ ਜਾਏ ਇਹ ਤਕਰੀਬਨ ਗੂਗਲ ਤੇ ਅਸੀਂ ਜਦ ਰਿਕਵੈਸਟ ਪਾਉਣੀ ਆ ਕਿ ਇਹ ਜਿਹੜੀਆਂ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਕੋਲੋਂ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਨਾਮਾਂ ਜਿਹੜੀਆਂ ਸਾਈਬਰ ਉਹ ਅਸੀਂ ਰਿਕੁਐਸਟ ਜਿਹੜੀ ਪਾਉਨੇ ਆ ਉਹ ਤਕਰੀਬਨ 24 ਘੰਟੇ ਲੱਗ ਜਾਂਦੇ ਉਹਨੂੰ ਬੰਦ ਹੋਣ ਜਿਹੜੀ ਧਰੋਮਿਕ ਕਮੇਟੀ ਦੀ ਅਸਲੀ ਵੈਬਸਾਈਟ ਹੈ ਕੋਈ ਉਹਦਾ ਐਡਰੈਸ ਤੇ ਜੇ ਕੋਈ ਕੰਟੈਕਟ ਨੰਬਰ ਉਹ ਵੀ ਦੱਸ ਦੋ www.sri.com sbc.com ਜਿਹੜੀ ਧਰੋਮਿਕ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਰਮਾਣਿਤ ਜਿਹੜੀ ਵੈਬਸਾਈਟ ਹੈ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਕਿ ਉਸੇ ਤੇ ਜਾ ਕੇ ਹੀ ਜਿਹੜੀ ਉਹ ਬੁਕਿੰਗ ਕੀਤੀ ਜਾਵੇ ਧਰੋਮਿਕ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਿਸੇ ਵੀ ਕਿਸਮ ਦਾ ਕੋਈ QR ਕੋਡ ਨਹੀਂ ਦਿੱਤਾ ਜਾਂਦਾ ਬਕਾਇਦਾ ਜਿਹੜੀ ਸੰਗਤ ਸ਼੍ਰੋਮਣੀ ਕੁਰਦਾਰਾ ਪ੍ਰਬੰਧਕ ਕਮੇਟੀ ਦੇ ਅਕਾਊਂਟ 'ਚ ਪੈਸੇ ਆਉਂਦੀ ਆ ਉਹਨੂੰ ਬਕਾਇਦਾ ਉਹਦੀ ਰਸੀਪਟ ਉਹਦੀ ਬਕਾਇਦਾ ਉਹਨੂੰ ਪ੍ਰੋਪਰ ਜਿਹੜਾ ਡਾਕੂਮੈਂਟ ਪ੍ਰੋਵਾਈਡ ਕੀਤੇ ਜਾਂਦੇ ਆ ਕਿੰਨੇ ਦਿਨ ਪਹਿਲਾਂ ਕੋਈ ਸਰਦਾਰੂ ਆਪਣਾ